ਖੁਦ ਤਸਲੀਮ ਕਰਦੇ ਨੇ ਗਵਰਨਮੈਂਟ is a failure. ਇੰਨੇ ਇਸ਼ੂਜ਼ ਨੇ Punjab ਦੇ, ਨੌਜਵਾਨਾਂ ਤੋਂ ਲੈ ਕੇ ਸਰਕਾਰੀ ਕਰਮਚਾਰੀਆਂ ਦੇ, ਕਿਸਾਨ ਬਾਰਡਰਸ ਇੱਥੇ ਆ ਕੇ ਸਾਡੇ ਸਾਰੇ ਸ਼ਹਿਰ ਨੂੰ, ਚੰਡੀਗੜ੍ਹ ਨੂੰ, ਮੋਹਾਲੀ ਨੂੰ ਘੇਰਿਆ। ਲਾਰੈਂਸ ਬਿਸ਼ਨੋਈ ਦਾ ਇਸ਼ੂ, ਸੱਚੇ ਸੌਦੇ ਦਾ ਇਸ਼ੂ, ਜਿਹੜਾ ਬਹਿਬਲ ਕਲਾਂ ਤੇ ਬਰਗਾੜੀ ਦੇ ਇਸ਼ੂਜ਼ ਨੇ, ਨੌਜਵਾਨਾਂ ਦੇ ਇਸ਼ੂਜ਼ ਨੇ, ਕਰਪਸ਼ਨ ਦੇ ਇਸ਼ੂਜ਼ ਨੇ, ਕਿਸਾਨਾਂ ਦੇ ਡੀਏਪੀ ਨਕਲੀ ਮਿਲੀ ਹੈ। ਇਹ ਕਹਿੰਦੇ ਸਾਡੇ ਕੋਲ ਬਿਜ਼ਨਸ ਹੀ ਹੈ ਨਹੀਂ ਜੀ। ਉਹਦਾ ਬੇਸਿਕ ਸਾਫ਼ ਤੌਰ ਤੋਂ ਸਮਝਣਾ ਚਾਹੀਦਾ, ਗਵਰਨਮੈਂਟ ਭੱਜ ਰਹੀ ਹੈ। ਮੈਂ ਕੱਲ੍ਹ ਵੀ ਕਿਹਾ ਸੀ ਤੇ ਅੱਜ ਵੀ ਕਹਿਣਾ ਚਾਹੁੰਦਾ ਕਿ ਜੇ ਇਹਨਾਂ ਦੀ ਇਹ ਕਨਸਟੀਟਿਊਸ਼ਨਲ ਮਜਬੂਰੀ ਨਾ ਹੁੰਦੀ ਕਿ ਛੇ ਮਹੀਨਿਆਂ 'ਚ ਇੱਕ ਵਾਰ ਸੈਸ਼ਨ ਬੁਲਾਉਣ ਦੀ, ਤੇ ਸ਼ਾਇਦ ਪੰਜਾਂ ਸਾਲਾਂ 'ਚ ਹੀ ਸੈਸ਼ਨ ਨਾ ਬੁਲਾਉਂਦੇ। ਟੋਟਲ ਫੇਲਡ ਗਵਰਨਮੈਂਟ ਹੈ। ਤੁਸੀਂ ਵੇਖੋ, ਇੱਕ ਸਪੀਕਰ ਨੂੰ ਇੱਕ ਏਐਸਆਈ ਦੇ ਖਿਲਾਫ, ਆਪਣੇ ਹਲਕੇ ਦੇ ਇੱਕ ਏਐਸਆਈ ਦੇ ਖਿਲਾਫ ਐਕਸ਼ਨ ਲੈਣ ਵਾਸਤੇ ਉਹਨਾਂ ਨੂੰ ਸਾਰੇ ਹਾਊਸ ਦੀ ਮਦਦ ਲੈਣੀ ਪਈ। ਉਹਦਾ ਮਤਲਬ ਇਹ ਮਹਿਕਮਾ ਸਿੱਧੇ ਤੌਰ ਅੰਡਰ ਚੀਫ ਮਿਨਿਸਟਰ ਹੈ। ਇਹ ਤੁਹਾਨੂੰ ਸਾਫ਼ ਨਜ਼ਰ ਆਉਂਦਾ ਕਿ ਸਪੀਕਰ ਸਾਹਿਬ ਦੀ ਸੁਣਵਾਈ ਕਿੰਨੀ ਕੁ ਹੈ ਕਿ ਏਐਸਆਈ ਦੇ ਖਿਲਾਫ ਕਾਰਵਾਈ ਕਰਵਾਉਣ ਵਾਸਤੇ ਉਹਨਾਂ ਨੂੰ ਅਲਟੀਮੇਟਲੀ ਜਿਸ ਹਾਊਸ ਨੂੰ ਉਹ ਖੁਦ ਲੀਡ ਕਰਦੇ ਨੇ ਜਾਂ ਜਿਸ ਹਾਊਸ ਤੇ ਉਹ ਮੰਨੇ ਜਾਂਦੇ ਨੇ ਕਿ it is he is the person who leads the house, ਉਹਨਾਂ ਨੂੰ ਸਾਰੇ ਉਹਨਾਂ ਦੀ ਸਪੋਰਟ ਲੈ ਕੇ ਕਿ ਏਐਸਆਈ ਦੇ ਖਿਲਾਫ ਐਕਸ਼ਨ ਕਰਵਾਉਣਾ ਪੈ ਰਿਹਾ। ਤੇ Punjab ਦੇ ਲੋਕ ਕੀ ਤਵੱਕੋ ਕਰ ਸਕਦੇ ਨੇ? ਕੱਲ੍ਹ ਮੈਂ ਜ਼ੀਰੋ ਆਰ 'ਚ ਗੱਲ ਉਠਾਈ ਸੀ ਲਾਰੈਂਸ ਬਿਸ਼ਨੋਈ ਵਾਲੀ ਕਿ ਇੱਕ ਹਿੰਦੁਸਤਾਨ ਦਾ ਨਾਮੀ ਗੈਂਗਸਟਰ ਜਿਹੜਾ, ਪਹਿਲੇ ਤੇ ਡੀਜੀਪੀ ਫਿਰ ਚੀਫ ਮਿਨਿਸਟਰ ਇਸ ਗੱਲ ਤੋਂ ਮੁਨਕਰ ਹੋ ਗਏ ਸਨ ਕਿ Punjab ਦੀ ਕਿਸੇ ਜੇਲ੍ਹ 'ਚ ਇੰਟਰਵਿਊ ਨਹੀਂ ਹੋਈ। ਇਹ ਗੱਲ ਸਾਬਤ ਹੋ ਗਈ ਜਦੋਂ ਇੱਕ ਸਪੈਸ਼ਲ ਡੀਜੀ ਨੇ ਆਨਰੇਬਲ ਹਾਈ ਕੋਰਟ 'ਚ ਲਿਫਾਫੇ ਵਿੱਚ ਇਹ ਤੱਥ ਪੇਸ਼ ਕਰ ਦਿੱਤੇ ਕਿ ਖਰੜ ਦੇ ਸੀਆਈਏ ਦੇ ਵਿੱਚ ਇਸ ਆਦਮੀ ਦੀ, ਇਸ ਗੈਂਗਸਟਰ ਦੀ ਬਕਾਇਦਾ ਤੌਰ ਇੱਕ ਐਸਪੀ ਲੈਵਲ ਦੇ ਆਦਮੀ ਨੇ ਆਪਣਾ ਫੋਨ ਦੇ ਕੇ ਇੱਕ ਘੰਟੇ ਦੀ ਇੰਟਰਵਿਊ ਕਰਵਾਈ। ਅਜੇ ਤੱਕ ਦੱਸੋ ਉਹ ਉਹਨਾਂ ਅਫਸਰਾਂ ਤੱਕ, ਉਸ ਐਸਪੀ, ਇਕੱਲਾ ਐਸਪੀ ਤੇ ਹੋਣਾ ਹੀ ਨਹੀਂ, ਉਸ ਥਾਣੇ ਦੇ ਵਿੱਚ ਇੱਕ ਸਿਪਾਹੀ ਤੋਂ ਲੈ ਕੇ ਘੱਟ ਤੋਂ ਘੱਟ ਵੀਹ, ਪੱਚੀ, ਤੀਹ, ਚਾਲੀ ਆਦਮੀ ਹੋਣਗੇ। ਕੀ ਐਕਸ਼ਨ ਲੈ ਕੇ ਆ ਰਹੇ ਨੇ? ਅਸੀਂ ਅੰਗ ਮੰਗ ਕਰਾਂਗੇ ਕਿ ਇਸ ਨੂੰ ਜਿਹੜੀ ਸਪੈਸ਼ਲ ਡੀਜੀ ਦੀ ਹਾਈ ਕੋਰਟ ਦੀ ਰਿਪੋਰਟ ਹੈ, ਉਹਨੂੰ ਹਾਊਸ ਦੇ ਵਿੱਚ ਪਲੇਸ ਕਰੋ, ਉਹਨੂੰ ਪਬਲਿਕ ਕਰਨਾ ਚਾਹੀਦਾ। ਦੂਸਰੀ ਗੱਲ ਇਹ ਕਿ ਤੁਸੀਂ ਇਹ ਮੈਨੂੰ ਦੱਸੋ, ਏਜੀਟੀਐਫ ਜਿਹੜੀ ਗੈਂਗਸਟਰਸ ਦੇ ਖਿਲਾਫ ਫੋਰਸ ਬਣੀ ਹੈ, ਇਹ ਉਹਦੀ ਜਿਹੜਾ ਲਾਰੈਂਸ ਬਿਸ਼ਨੋਈ ਉਹਨਾਂ ਦੀ ਹਿਰਾਸਤ ਹੋਣਾ ਚਾਹੀਦਾ ਸੀ, ਉਹ ਇੱਕ ਪੁਲਿਸ ਸਟੇਸ਼ਨ 'ਚ ਕਿਸ ਤਰ੍ਹਾਂ ਪਹੁੰਚ ਗਿਆ ਸੀ? That means Punjab police ਬਕਾਇਦਾ ਤੌਰ ਰਲ ਕੇ ਹਿੰਦੁਸਤਾਨ ਦੇ ਵਿੱਚ, ਹਿੰਦੁਸਤਾਨ ਦੇ ਬਾਹਰ ਤੇ Punjab ਦੇ ਵਿੱਚ ਰੋਜ਼ ਜਿਹੜਾ ਫਿਰੌਤੀਆਂ ਦਾ ਕੰਮ ਚੱਲ ਰਿਹਾ, ਉਹਦਾ ਮਤਲਬ ਬਕਾਇਦਾ ਤੌਰ they are part in this. ਇਹ ਤੇ ਗੱਲ ਪ੍ਰੂਵ ਹੋ ਗਈ, ਬਿਯੋਂਡ ਡਾਊਟ ਇਹ ਗੱਲ ਸਾਬਤ ਹੋ ਗਈ। ਇਸ ਤੋਂ ਵੱਡਾ ਕੀ ਚਾਰਜ ਇੱਕ ਆਪੋਜੀਸ਼ਨ ਵੱਲੋਂ ਲੱਗ ਸਕਦਾ ਹੈ ਕਿ ਜੇ ਜਿਹੜੀ ਸਰਕਾਰ ਜਿਹੜੀ ਹੈ, ਜਿਹਦੀ ਪੁਲਿਸ ਫੋਰਸ ਗੈਂਗਸਟਰਸ ਨਾਲ ਰਲ ਕੇ ਇਹ ਸਾਰਾ ਕੰਮ ਕਰਵਾ ਰਹੀ, ਦੈਟ ਮੀਨ ਜਿੰਨੀਆਂ ਫਿਰੌਤੀਆਂ Punjab 'ਚ ਜਾਂ Punjab ਤੋਂ ਬਾਹਰ, ਜਾਂ ਅੱਜ ਹੀ ਤੁਸੀਂ ਵੇਖਿਆ ਇੱਕ ਬੜਾ ਵੱਡਾ ਆਰਟਿਸਟ ਹੈ, ਸਿੰਗਰ ਜਿਹੜਾ ਕੈਲੀਫੋਰਨੀਆ 'ਚ, ਉਹਦੇ ਘਰ ਦੇ ਬਾਹਰ ਕੱਲ੍ਹ ਗੋਲੀਆਂ ਚੱਲੀਆਂ ਨੇ, ਏਪੀ ਢਿੱਲੋਂ ਜਿਹੜਾ। ਸੋ ਇਹ ਉਹਦਾ ਮਤਲਬ ਹੈ ਕਿ ਜਿਹੜਾ ਸਾਡਾ, ਮੈਂ ਸ਼ੁਰੂ ਤੋਂ ਕਹਿੰਦਾ ਆਇਆ, ਭਾਵੇਂ ਮਾਈਨਿੰਗ ਦਾ ਕੰਮ ਹੋਏ, ਭਾਵੇਂ ਡਰੱਗਸ ਦਾ ਕੰਮ ਹੋਏ, ਭਾਵੇਂ ਫਿਰੌਤੀਆਂ ਦਾ ਕੰਮ ਹੋਏ, ਇਹ ਸਾਰਿਆਂ ਦੇ ਵਿੱਚ Punjab ਪੁਲਿਸ ਦੀ ਗਹਿਰੀ ਇਨਵੋਲਵਮੈਂਟ ਹੈ। ਇਹਨੂੰ ਪਰਦਾਫਾਸ਼ ਕਰਨਾ ਚਾਹੀਦਾ ਜੇ ਇਮਾਨਦਾਰੀ ਨਾਲ ਸਪੀਕਰ ਸਾਹਿਬ ਕੁਝ ਕਰਨਾ। ਇੱਕ ਛੋਟੇ ਜਿਹੇ ਐਸਆਈ ਤੇ ਐਕਸ਼ਨ ਕਰਵਾ ਕੇ ਸਿੰਬੋਲਿਕਲੀ ਤੁਸੀਂ ਚਲੋ ਆਪਣੀ ਸੁਪੀਰੀਓਰਿਟੀ ਵਿਖਾਤੀ ਹੈ ਕਿ ਮੈਂ ਆਪਣੇ ਹਲਕੇ ਦੇ ਵਿੱਚ ਐਕਸ਼ਨ ਕਰਵਾ ਸਕਦਾ, ਪਰ ਸਾਰੇ Punjab ਦੇ ਵਿੱਚ ਗਵਰਨਮੈਂਟ ਨੂੰ ਬੜਾ ਗੰਭੀਰਤਾ ਨਾਲ ਵਿਚਾਰਨਾ ਪਏਗਾ। ਅੱਜ ਮੈਂ ਇਹ ਇਸ ਇਸ ਇਸ਼ੂ ਨੂੰ ਫੇਰ ਚੁੱਕਾਂਗਾ।